ਕਈ ਨਾਸਤਿਕ ਮੈਨੂੰ ਦੱਸਦੇ ਨੇ, ਕਈ ਪੁਤਲੇ ਮੇਰੇ ਸਾੜਦੇ ਨੇ। ਲਓ ਵੀ ਮਿੱਤਰੋ, ਅੱਜ ਆਪਣੇ ਸ਼ਹਿਰ ਚੀਮਾ ਵਿਖੇ ਦੁਸਹਿਰਾ, ਪਤਾ ਹੀ ਆ ਆਪ ਸਭ ਨੂੰ, ਜੋ ਕਿ ਸ਼ਾਮ ਨੂੰ ਪੰਜਾਬ ਦੇ ਪੰਜਾਬ ਦੇ ਕੀ ਸਾਰੇ ਭਾਰਤ ਦੇ ਕੋਨੇ-ਕੋਨੇ ਵਿੱਚ ਰਾਵਣ ਦੇ ਪੁਤਲੇ ਸਾੜੇ ਜਾਂਦੇ ਨੇ। ਪਰ ਭਾਈ ਆਪਾਂ ਨੂੰ ਇੱਕ ਗੱਲ ਦਾ ਇਹ ਨਹੀਂ ਪਤਾ ਲੱਗਿਆ ਯਾਰ, ਵਿੱਚ ਲੋਕ ਕਹਿੰਦੇ ਨੇ ਵੀ ਰਾਵਣ ਇੱਕ ਚੰਗਾ ਇਨਸਾਨ ਸੀ, ਬਹੁਤ ਚੰਗਾ ਬੰਦਾ ਸੀ ਉਹ, ਅਤੇ ਹਰ ਸਾਲ ਇਹਦੇ ਪੁਤਲੇ ਸਾੜੇ ਜਾਂਦੇ ਨੇ, ਇਹ ਕੀ ਗੱਲਬਾਤ ਹੈ? ਜਿਹੜੇ ਵੀਰ ਭਾਈ ਨੂੰ ਇਹ ਗਿਆਨ ਆ ਜ਼ਰੂਰ ਦੱਸਿਓ ਬਾਈ। ਹੁਣ ਬਹੁਤੇ ਕਹਿਣਗੇ ਬਾਈ ਤੂੰ ਵੀਡੀਓ ਕਾਹਤੋਂ ਪਾਈ ਹੈ, ਤੈਨੂੰ ਪਤਾ ਹੀ ਨਹੀਂ। ਸੱਚੀ ਯਾਰ ਆਪਾਂ ਨੂੰ ਪਤਾ ਨਹੀਂ ਬਾਈ, ਸੁਣਦੇ ਆ ਰਹੇ ਹਾਂ ਵੀ ਰਾਵਣ ਇੱਕ ਮਾੜਾ ਬੰਦਾ ਨਹੀਂ ਹੈਗਾ ਤੇ ਵੀ ਕਹਿੰਦੇ ਚੰਗਾ ਬੰਦਾ ਸੀ, ਪਰ ਇਹਦਾ ਇਹ ਰਾਜ ਨਹੀਂ ਪਤਾ ਲੱਗਿਆ ਗੱਲ ਦਾ ਆਪਾਂ ਨੂੰ ਵੀ ਕਿਹੜੀ ਗੱਲੋਂ ਚੰਗਾ ਸੀ। ਫਿਰ ਦੂਜੀ ਗੱਲ ਇਹ ਵੀ ਹੈ, ਪੂਰੇ ਭਾਰਤ ਦੇ ਪੰਜਾਬ ਦੇ ਲਾ ਲਓ ਕੋਨੇ ਕੋਨੇ ਵਿੱਚ ਇਹਦੇ ਪੁਤਲੇ ਸਾੜੇ ਜਾਂਦੇ ਨੇ, ਕੀ ਗੱਲਬਾਤ ਹੈ ਇਹ, ਤਾਂ ਕਰਕੇ ਪਤਾ ਲੱਗੇ। ਅਤੇ ਬਾਕੀ ਆਹ ਦੇਖੋ, ਅਗਨੀ ਲਾ ਦਿੱਤੀ ਹੈ ਪਹਿਲੇ ਪੁਤਲੇ ਨੂੰ। ਲਓ ਜੀ, ਉਹ ਤਾਂ ਗਿਆ। ਰਾਵਣ ਵਾਲੇ ਨੂੰ ਵੀ ਅੱਗ ਲੱਗ ਚੁੱਕੀ ਹੈ ਅਤੇ ਇੱਧਰਲੇ ਨੂੰ ਲੱਗ ਚੁੱਕੀ ਹੈ। ਇਹਦੇ ਵਿੱਚ ਇੱਕ ਪੁਤਲਾ ਕੁੰਭਕਰਨ ਦਾ, ਮੇਘਨਾਥ, ਅਤੇ ਇੱਕ ਰਾਵਣ ਦਾ। ਕੁੰਭਕਰਨ ਦਾ ਤਾਂ ਪਤਾ ਯਾਰ, ਆਹ ਕਿਹੜਾ ਮੇਘਨਾਥ ਹੈ ਕਿਹੜਾ ਇਹ ਨਹੀਂ ਪਤਾ। ਦੇਖੋ ਬਾਈ, ਪੁੱਠਾ ਇੱਦਾਂ ਨਾ ਬੋਲੀਏ, ਆਪਾਂ ਤਾਂ ਇੱਕ ਵੀਡੀਓ ਬਣਾ ਲਈ, ਇੰਨਾ ਪਤਾ ਨਹੀਂ ਭਰਾਵੋ। ਦੇਖੋ ਇਕੱਠ ਬਹੁਤ ਆ ਬਾਈ, ਜਿੱਥੇ ਜਿੱਥੇ ਪੁਤਲੇ ਸਾੜੇ ਗਏ ਨੇ ਬਹੁਤ ਜ਼ਿਆਦਾ ਇਕੱਠ ਹੈ। ਅਤੇ ਆਪਾਂ ਨਾ ਵੀਡੀਓ ਦਿਖਾਉਣੀ ਸੀ ਉਹਨੂੰ ਬਣਾ ਲਈ ਇੱਕ। ਅਤੇ ਆਹ ਜ਼ਰੂਰ ਦੱਸਿਓ ਬਾਈ, ਕਿਉਂ ਕਿਸੇ ਵੀ ਵੀਡੀਓ ਦਾ ਹੱਲ ਕੋਈ ਵੀ ਉਹ ਪਾਉਣਾ ਆਪਾਂ ਤਾਂ ਫੇਸਬੁੱਕ 'ਤੇ ਜਾਣਕਾਰੀ ਮਿਲਦੀ ਹੈ। ਤਾਂ ਫੇਸਬੁੱਕ 'ਤੇ ਬਹੁਤ ਗਿਆਨੀ ਬੰਦੇ ਬੈਠੇ ਨੇ ਜੋ ਕਿ ਹਰੇਕ ਗੱਲਬਾਤ ਦੱਸਦੇ, ਕਿਉਂਕਿ ਆਪਾਂ ਵੀ ਵੀਡੀਓ ਦੇਖਦੇ ਹਾਂ ਹਰੇਕ 'ਤੇ ਆਪਾਂ ਕਮੈਂਟ ਹੀ ਪੜ੍ਹਦੇ ਹੁੰਦੇ ਹਾਂ ਅਤੇ ਦੇਖਦੇ ਹੁੰਦੇ ਹਾਂ ਕਿਹੜਾ ਕੀ ਕਹਿ ਰਿਹਾ। ਕਿ ਅਸਲ ਕਮੈਂਟਾਂ ਤੋਂ ਪਤਾ ਲੱਗਦਾ ਹੁੰਦਾ ਵੀਡੀਓ ਦਾ ਰੀਜਨ ਜਾਂ ਕੋਈ ਗੱਲਬਾਤ, ਤਾਂ ਕਰਕੇ ਪਤਾ ਲੱਗ ਜੂ ਬਾਈ ਕੀ ਕਾਰਨ ਸੀਗਾ ਇਹਦਾ ਵੀ ਕਿਉਂ ਚੰਗਾ ਕਿਹਾ ਜਾਂਦਾ। ਇਹ ਤਾਂ ਆਪਾਂ ਨੂੰ ਚੱਲ ਇੰਨਾ ਕੁ ਤਾਂ ਪਤਾ ਹੀ ਹੈ ਵੀ ਇਹਨੇ ਆਪਾਂ ਨਾਟਕ ਨੂਟਕ ਦੇਖਦੇ ਰਹੇ ਹਾਂ, ਉਹ 'ਚ ਵੀ ਸੀਤਾ ਮਾਤਾ ਨੂੰ ਬੰਦੀ ਬਣਾ ਲਿਆ ਤੀ ਇਹਨੇ, ਤਾਂ ਕਰਕੇ ਰਾਵਣ ਨੂੰ ਮਾਰਿਆ ਗਿਆ ਸੀਗਾ। ਅਤੇ ਉਸੇ ਤਰ੍ਹਾਂ ਮੈਨੂੰ ਲੱਗਦਾ ਪੁਤਲੇ ਸਾੜੇ ਜਾਂਦੇ ਨੇ ਇਹਦੇ ਦੁਸਹਿਰੇ ਵਾਲੇ ਦਿਨ। ਬਾਕੀ ਬਾਈ ਤੁਸੀਂ ਦੱਸਿਓ ਕੀ ਗੱਲਬਾਤ ਹੈ, ਜ਼ਰੂਰ ਦੱਸਿਓ ਬਾਈ। ਧੰਨਵਾਦ ਸਾਰਿਆਂ।